ਮੈਂ ਸੁਣਿਆ ਤੁਸੀਂ ਰੱਖੜੀ ਤੇ ਸੋਨਾ ਸਸਤਾ ਕਰਤਾ।
ਸਸਤਾ ਨਹੀਂ ਜੀ, ਬਹੁਤ ਸਸਤਾ ਕਰਤਾ। ਭਰਾਵਾਂ ਵਾਸਤੇ ਜਿਹੜੀ ਚੇਨ ਸੀਗੀਆਂ 3-3 ਲੱਖ ਦੀਆਂ, ਕਰ ਦਿੱਤੀਆਂ 10-10 ਹਜ਼ਾਰ ਦੀਆਂ। ਭੈਣਾਂ ਵਾਸਤੇ ਕੜੇ ਸੀਗੇ 2.5-2.5 ਲੱਖ ਦੇ, ਉਹ ਕਰ ਦਿੱਤੇ 10-10 ਹਜ਼ਾਰ ਦੇ। ਇਸ ਵਾਰੀ ਰੱਖੜੀ ਦਾ ਤਿਉਹਾਰ ਆ ਗਿਆ ਤੇ ਬੱਚੇ ਵੀ ਪਾਣਗੇ ਹੁਣ ਸੋਨੇ ਦੇ ਕੜੇ।
ਮੈਡਮ, ਸੋਨੇ ਦੀਆਂ ਰੱਖੜੀਆਂ?
ਨਾਲੇ ਭਾਬੀਆਂ ਵਾਸਤੇ ਨਜ਼ਰੀਏ ਵੀ ਆ ਗਏ ਆ। ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਆ। ਨਾਲੇ ਹੁਣ ਤਾਂ ਸਾਡੇ ਕੋਲ ਨਵੀਂ ਵੈਰਾਈਟੀ ਇੱਕ ਹੋਰ ਆ ਗਈ ਆ, ਝਾਂਜਰਾਂ। ਇਸ ਰੱਖੜੀ ਤੇ ਤੁਸੀਂ ਭਰਾਵਾਂ ਨੂੰ ਬ੍ਰੇਸਲੇਟਸ ਵੀ ਦੇ ਸਕਦੇ ਹੋ, ਜਿਹੜੇ ਕਿ ਤੁਹਾਨੂੰ 7-7, 8-8 ਹਜ਼ਾਰ ਤੋਂ ਸ਼ੁਰੂ ਹੋ ਜਾਣਗੇ।
ਆਹ ਕੀ ਮੈਡਮ, ਹੀਰੇ ਵੀ ਲਾਤੇ?
ਜੀ ਹਾਂ, ਹੀਰੇ ਵਾਲੇ ਵੀ ਤੁਹਾਨੂੰ 10-10, 11-11 ਹਜ਼ਾਰ ਦੇ ਮਿਲ ਜਾਣਗੇ।
ਮੁੰਦਰੀਆਂ 'ਚ ਵੀ ਹੀਰੇ?
ਹਾਂਜੀ ਹਾਂਜੀ, ਇਹ ਡਾਇਮੰਡਸ ਰਿੰਗਸ ਆ, ਇਹ ਵੀ ਬਸ 5-5, 6-6 ਹਜ਼ਾਰ ਦੀਆਂ ਮਿਲ ਜਾਣਗੀਆਂ। ਔਰ ਨਾਲੇ ਇਹ ਕਾਕਟੇਲ ਰਿੰਗ, ਇਹ ਤਾਂ 4-5 ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ ਆ। ਇਹ ਵਾਲੀਆਂ ਆਣਗੀਆਂ ਜਸਟ 4-4, 5-5 ਹਜ਼ਾਰ ਦੀਆਂ। ਇਸ ਰੱਖੜੀ ਦੀ ਖੁਸ਼ੀ ਦੇ ਵਿੱਚ ਮੈਂ ਵੀਰਾਂ ਨੂੰ ਇੱਕ ਗਿਫਟ ਦੇਣ ਲੱਗੀ ਆ ਤੇ ਹਰ ਭੈਣ ਆਪਣੇ ਵੀਰ ਨੂੰ ਗਿਫਟ ਦੇ ਸਕਦੀ ਆ। ਇੱਕ ਬਹੁਤ ਵੱਡੀ ਸਕੀਮ ਲਗਾਤੀ ਆ, ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰੇਗਾ ਤੇ 20,000 ਦੀ ਉੱਤੇ ਦੀ ਸ਼ਾਪਿੰਗ ਕਰੇਗਾ, ਉਹਨੂੰ ਇਹ ਕੜਾ ਫ੍ਰੀ ਦਿੱਤਾ ਜਾਏਗਾ ਬਿਲਕੁਲ।
ਮੈਡਮ, ਜੇ ਇੱਥੇ 100 ਬੰਦਾ ਆ ਜਾਵੇ?
ਭਾਵੇਂ 5000 ਬੰਦਾ ਆ ਜਾਵੇ, ਪਰ ਇੱਕ ਕੰਡੀਸ਼ਨ ਹੈ ਕਿ ਘਰੋਂ ਵੀਡੀਓ ਸ਼ੇਅਰ ਕਰਕੇ ਆਵੇ ਤੇ ਸਾਨੂੰ ਸਕਰੀਨਸ਼ਾਟ ਦਿਖਾ ਦੇਵੇ। ਇਹ ਸਕੀਮ ਸਿਰਫ ਰੱਖੜੀ ਤੱਕ ਹੈ। ਰੱਖੜੀ ਦਾ ਮੌਕਾ ਹੈ, ਇਸ ਕਰਕੇ ਤੁਹਾਨੂੰ ਮੈਂ ਇੱਕ ਹੋਰ ਐਕਸਟਰਾ ਸਕੀਮ ਦੱਸ ਰਹੀ ਹਾਂ ਕਿ ਜਿਹੜਾ ਵੀ ਸਾਡੇ ਕੋਲੋਂ ਸ਼ਾਪਿੰਗ ਲਏਗਾ, ਰੱਖੜੀ ਤੱਕ ਉਹਨੂੰ 10% ਐਕਸਟਰਾ ਡਿਸਕਾਊਂਟ ਦਿੱਤਾ ਜਾਏਗਾ ਇਹਨਾਂ ਕੜਿਆਂ ਦੇ ਨਾਲ ਨਾਲ।
ਮੈਡਮ, ਜਿਹੜੇ ਰੇਟ ਤੁਹਾਡੇ ਲਿਖੇ ਹੋਏ ਆ?
ਹਾਂਜੀ ਹਾਂਜੀ, ਸਾਡੇ ਸਾਰੇ ਰੇਟ ਫਿਕਸ ਹੁੰਦੇ ਆ, ਚਾਹੇ ਬੱਚਾ ਆ ਜਾਵੇ, ਬਜ਼ੁਰਗ ਆ ਜਾਵੇ, ਇੱਥੇ ਤੱਕ ਕਿ ਜਿੰਨਾ ਗੋਲਡ ਚੜਿਆ ਹੁੰਦਾ, ਓਨਾ ਲਿਖਿਆ ਵੀ ਹੁੰਦਾ ਆ।
ਮੈਡਮ, ਕਈ ਲੋਕਾਂ ਦੇ ਸਵਾਲ ਆ ਰਹੇ ਆ ਕਿ ਇਹ ਤੁਸੀਂ ਨਕਲੀ ਸੋਨਾ ਵੇਚਦੇ ਪਏ ਆ, ਤੁਸੀਂ ਲੋਹੇ ਦੇ ਉੱਤੇ ਕੋਈ ਪਾਣੀ ਪੂਣੀ ਚੜਾ ਕੇ ਵੇਚੀ ਜਾਂਦੇ ਆ।
ਮੈਂ ਇੱਕ ਵਾਰੀ ਫੇਰ ਕਲੀਅਰ ਕਰ ਦੇਣਾ ਚਾਹਨੀ ਆ ਕਿ ਇਹ ਬਰਾਸ ਮੈਟਲ ਦੇ ਉੱਤੇ 1 ਗ੍ਰਾਮ ਗੋਲਡ ਦੀ ਕੋਟਿੰਗ ਕੀਤੀ ਜਾਂਦੀ ਹੈ, ਪਾਣੀ ਨਹੀਂ ਚੜਾਇਆ ਹੁੰਦਾ। ਬਾਰ-ਬਾਰ ਲੋਕ ਕਮੈਂਟ ਕਰਦੇ ਆ ਕਿ ਪਾਣੀ ਚੜਾਇਆ ਹੁੰਦਾ, ਪਾਣੀ ਨਹੀਂ ਹੈ, it's a pure 24 carat gold ਦੀ ਪਰਤ ਚੜਾਈ ਜਾਂਦੀ ਹੈ।
ਮਤਲਬ ਇਹਨੂੰ ਅਸਲੀ ਸੋਨਾ ਜਦੋਂ ਅਸੀਂ ਮੈਲਟ ਕਰਾਵਾਂਗੇ, ਸੁਨਿਆਰੇ ਨੂੰ ਦੇ ਦਈਏ, ਜਿੱਥੇ ਸੋਨਾ ਵਿਕਦਾ ਉੱਥੇ ਵੇਚ ਦਈਏ ਤੇ ਸੋਨੇ ਦੇ ਪੈਸੇ ਮਿਲ ਜਾਣਗੇ?
ਹਾਂਜੀ ਹਾਂਜੀ, ਬਿਲਕੁਲ ਸੋਨੇ ਦੇ ਪੈਸੇ ਮਿਲ ਜਾਣਗੇ, 100% ਇਹਦੇ ਉੱਤੇ ਸੋਨਾ ਹੀ ਚੜਿਆ ਹੋਇਆ ਹੈ।
ਔਰ ਇਹ ਵਾਲਾ ਸੋਨਾ ਮੈਂ ਬਾਜ਼ਾਰ ਵੀ ਵੇਚ ਸਕਦਾ?
ਹਾਂਜੀ ਹਾਂਜੀ, ਬਿਲਕੁਲ ਵੇਚ ਸਕਦੇ ਹੋ, ਤੁਹਾਡੀ ਚੀਜ਼ ਹੈ, ਜਿੱਥੇ ਮਰਜ਼ੀ ਜਾ ਕੇ ਵੇਚੋ।
ਔਰ ਇਹ ਵਾਲਾ ਸੋਨਾ ਜੇ ਮੈਂ ਲੈ ਜਾਵਾਂ, ਤੁਹਾਨੂੰ ਵਾਪਸ ਦੇਣਾ ਹੋਵੇ ਤਾਂ?
ਹਾਂਜੀ ਹਾਂਜੀ, ਬਿਲਕੁਲ ਤੁਸੀਂ ਵਾਪਸ ਦੇ ਸਕਦੇ ਹੋ, 50% ਐਕਸਚੇਂਜ ਵਾਪਸੀ ਹੈ ਸਾਡੀ, ਜਦੋਂ ਮਰਜ਼ੀ ਆ ਕੇ ਤੁਸੀਂ ਵਾਪਸ ਦੇ ਸਕਦੇ ਹੋ ਆਪਣੇ ਸ਼ੌਂਕ ਪੂਰੇ ਕਰਕੇ। ਔਰ ਨਾਲੇ ਚੋਰੀ ਦਾ ਵੀ ਕੋਈ ਡਰ ਨਹੀਂ ਹੈਗਾ। ਅਸੀਂ ਪੰਜਾਬ ਦੇ ਇਕਲੌਤੇ ਹਾਂ ਜਿਨ੍ਹਾਂ ਦਾ ਗੋਲਡ ਦਾ ਪਲਾਂਟ ਲੱਗਾ ਹੋਇਆ। ਇੱਥੋਂ ਤੱਕ ਕਿ ਜਿਹੜੇ ਵੀ ਲੋਕੀ ਆਪਣੀ ਪੁਰਾਣੀ ਜੁਐਲਰੀ ਉੱਤੇ ਕੋਈ ਵੀ ਗੋਲਡ ਚੜਾਉਣਾ ਚਾਹੁੰਦਾ ਹੈ, ਉਹਦੇ ਉੱਤੇ ਚੜਾ ਸਕਦਾ ਹੈ। ਜਿਵੇਂ ਕਿ ਆਹ ਕਸਟਮਰ ਸਾਨੂੰ ਦੇ ਕੇ ਗਏ ਆ, ਇਹਦੇ ਸਾਰੇ ਤੇ 4 ਗ੍ਰਾਮ ਗੋਲਡ ਚੜਨਾ ਹੈ। ਨਾਲੇ ਤੁਹਾਨੂੰ ਇਹਦੇ ਨਾਲ ਪੱਕਾ ਬਿੱਲ ਵੀ ਮਿਲੇਗਾ ਤੇ ਲਿਖ ਕੇ ਦਵਾਂਗੇ ਤੁਹਾਨੂੰ। ਇਹ ਰੱਖੜੀ ਦੇ ਤਿਉਹਾਰ ਦੀ Honey gold ਦੀ ਲੇਟੈਸਟ ਕਲੈਕਸ਼ਨ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੈਂਡੈਂਟ ਸੈੱਟ ਮਿਲ ਜਾਣਗੇ ਤੁਹਾਨੂੰ, ਮੰਗਲ ਸੂਤਰ ਮਿਲ ਜਾਣਗੇ ਤੇ ਨਾਲੇ ਕੜੇ ਮਿਲ ਜਾਣਗੇ, ਬਸ ਬਹੁਤ ਹੀ ਰੀਜ਼ਨੇਬਲ ਰੇਟਸ ਦੇ ਵਿੱਚ। ਇਹ ਸਕੀਮ ਸਾਡੇ ਦੋ ਸਟੋਰਸ ਦੇ ਉੱਤੇ ਚੱਲ ਰਹੀ ਹੈ ਇਸ ਵੇਲੇ, ਜਿਹੜਾ ਕਿ Jalandhar PPR market ਦੇ ਵਿੱਚ ਹੈ ਤੇ ਇੱਕ ਸਾਡੀ